ਬੰਦੇ ਹੋ, ਰੱਬ ਦੇ ਬੰਦੇ ਆ ਯਾਰ, ਸੱਚੇ ਇਨਸਾਨਾਂ ਦੀ ਤਾਂ ਕਦਰ ਹੈ ਨਹੀਂ ਗੀ ਯਾਰ। ਇੱਥੇ ਝੂਠ ਮਾਰੀ ਜਾਵਾਂ ਨਾ ਮੈਂ, ਝੂਠ ਦੱਬੀ ਤੁਰਿਆ ਵਾਂ, ਸਾਰੇ ਕਹਿਣਗੇ ਵਾਹ ਬਈ ਵਾਹ, ਤੂੰ ਬੰਦਾ ਹੈ ਅਸਲ। ਕੋਈ ਕਹਿੰਦਾ ਹੋਵੇ ਬੰਦਾ ਵੀ ਤੂੰ ਮਿਹਨਤ ਨਹੀਂ ਕਰਦਾ, ਮਿਹਨਤ ਤਾਂ ਦੂਜੇ ਵੀ ਕਰਦੇ ਆ। ਮੈਂ ਤੁਹਾਡੇ ਨਾਲ ਇੱਕ ਸ਼ਰਤ ਲਾਉਣਾ, ਕੋਈ ਵੀ ਬੰਦਾ ਤੁਸੀਂ ਮੇਰੇ ਨਾਲ ਇੱਥੇ ਆ ਜਾਓ, ਛਿਆਲੀ ਸੰਤਾਲੀ ਡਿਗਰੀ ਜਦੋਂ ਪਾਰਾ ਰਹਿੰਦਾ ਨਾ, ਆ ਪਾਈਪਾਂ ਅੱਗ ਵਾਂਗੂ ਤਪਦੀਆਂ। ਜਦੋਂ ਅਸੀਂ ਦੋਨੇ ਸੀ ਨਾ, ਰੋਂਦੇ ਬਹੁਤ ਸੀ ਵੀ ਸਾਡੇ ਘਰੇ ਔਲਾਦ ਹੈ ਨਹੀਂ ਗੀ ਯਾਰ, ਔਲਾਦ ਹੈ ਨਹੀਂ ਗੀ। ਜਦੋਂ ਸਾਡੇ ਘਰੇ ਔਲਾਦ ਨਹੀਂ ਸੀ ਨਾ, ਤੇ ਅਸੀਂ ਬੜੇ ਭਟਕੇ। ਇੱਥੇ ਜਿੰਨਾ ਪੈਸਾ ਕਮਾਉਂਦੇ ਸੀ ਸਾਰਾ ਦਵਾਈਆਂ ਤੇ ਲਾਉਂਦੇ ਸੀ ਅਸੀਂ। ਤੇ ਦੀ ਪੰਦਰਾਂ ਹਜ਼ਾਰ ਦੀ ਦਵਾਈ ਆਈ ਹੈ ਸਾਡੀ। ਦਸ ਸਾਲ ਦਵਾਈਆਂ ਖਾਧੀਆਂ ਬਈ, ਦਸ ਸਾਲ ਕਿੰਨਾ ਪੈਸਾ ਲੱਗਿਆ ਹੋਣਾ ਤੁਸੀਂ ਆਪ ਹਿਸਾਬ ਲਾ ਲਓ। ਤੇ ਬਹੁਤ ਵਧੀਆ ਕਮਾ ਲਿਆ ਲੋਕਾਂ ਤੋਂ। ਲੋਕ ਮੇਰੇ ਇੰਨੇ ਭਰਾ, ਮੇਰੀਆਂ ਭੈਣਾਂ, ਮੇਰੇ ਮਾਵਾਂ ਬਣੀਆਂ। ਖਾਨਦਾਨੀ ਬੰਦੇ ਹੈਗੇ ਆ। ਜੇ ਖਾਨਦਾਨੀ ਨਾ ਹੁੰਦੇ ਨਾ ਤੇ ਇਹ ਇਹੋ ਜਿਹੀਆਂ ਕਿਸਮਤਾਂ 'ਚ ਰੁਲ ਕੇ ਆਏ ਆ ਅਸੀਂ, ਤਾਂ ਕਦੋਂ ਦੇ ਮਰ ਖੱਪ ਜਾਂਦੇ, ਫਾਂਸੀ ਲਾ ਲੈਂਦੇ ਆਪਦੇ ਆਪ ਨੂੰ। ਤੇ ਅੱਜ ਦੀ ਵੀਡੀਓ ਸਾਡੀ ਬਹੁਤ ਲੰਮੀ ਹੋ ਜਾਣੀ ਹੈ, ਤੇ ਪਲੀਜ਼ ਸਾਡੀ ਵੀਡੀਓ ਜ਼ਰੂਰ ਦੇਖਿਓ ਜੇ। ਕਿਉਂ ਵੀਡੀਓ ਦੇਖਿਓ ਜੇ? ਕਿਉਂਕਿ ਅਸੀਂ ਇੱਕ ਬਾਈ ਨੇ ਕਮੈਂਟ ਕੀਤਾ ਸੀ ਸਾਨੂੰ, ਉਹ ਕਮੈਂਟ ਇਸ ਤਰ੍ਹਾਂ ਦਾ ਸੀਗਾ ਕਿ ਬਾਈ ਤੁਹਾਡਾ ਘਰ ਦਾ ਕੀ ਮਸਲਾ ਹੈ ਤੇ ਤੁਹਾਨੂੰ ਕੀ ਹਿੱਸਾ ਪੱਤੀ ਨਹੀਂ ਦਿੱਤਾ। ਤੇ ਉਹ ਬਾਈ ਅਸੀਂ ਸੱਚ ਗੱਲ ਜਿਹੜੀ ਸੱਚ ਹੈਗੀ ਹੈ, ਬਾਬਾ ਨਾਨਕ ਇਹੀ ਕਹਿੰਦਾ ਵੀ ਸੱਚ ਬੋਲੋ ਤੇ ਸੱਚ ਦੱਸੋ। ਉਹ ਚੋਰ ਵਾਲੀ ਗੱਲ ਜਿਵੇਂ ਕਿ ਉਹ ਕਹਿੰਦਾ ਕਿ ਤੂੰ ਸੱਚ ਬੋਲਣਾ, ਕਿਸੇ ਨੂੰ ਬੋਲਣਾ, ਤੇ ਦੂਜਾ ਕਿਸੇ ਦਾ ਲੂਣ ਹਰਾਮ ਨਹੀਂ ਕਰਨਾ, ਤੇ ਤੀਜਾ ਕਿਸੇ ਨਾਲ ਗਰੀਬ ਮਾਰ ਨਹੀਂ ਕਰਨੀ। ਉਹਨੂੰ ਤਿੰਨ ਬਚਨ ਦਿੱਤੇ ਸੀ ਤੇ ਉਹ ਤਿੰਨਾਂ ਤੇ ਸਹੀ ਰਿਹਾ ਸੀ। ਉਸੇ ਤਰ੍ਹਾਂ ਕਿਸੇ ਨੇ ਸਾਨੂੰ ਪੁੱਛ ਲਿਆ ਕਮੈਂਟ 'ਚ ਵੀ ਤੁਹਾਡਾ ਕੀ ਆ, ਤਾਂ ਅਸੀਂ ਸਹੀ ਦੱਸਤਾ, ਵੀਡੀਓ ਬਣਾਈ। ਤਾਂ ਕਈ ਲੋਕਾਂ ਨੇ ਤਾਂ ਇਹ ਵੀ ਕਿਹਾ ਕਿ ਤੁਸੀਂ
ਇੱਕ ਮਿੰਟ, ਛੋਟਾ ਨਹੀਂ ਪਾਣਾ।
ਨੌ ਨੌਟੰਕੀ ਕਰਦੇ ਹੋ, ਨਾਟਕਬਾਜ਼ੀ ਹੋ ਤੁਸੀਂ। ਤਾਂ ਬਾਈ ਮੇਰੀ ਥਾਂ ਤੇ ਆ ਕੇ ਯਾਰ ਮੈਂ ਕਹਿੰਦਾ ਵੀ ਰੱਬ ਨੇ ਨਾ ਮੈਨੂੰ ਬੰਦਾ ਤਾਂ ਬਣਾਤਾ, ਪਰ ਮੇਰਾ ਦਿਲ ਛੋਟਾ ਜਿਹਾ ਚਿੜੀ ਵਾਲਾ ਲਾ ਦਿੱਤਾ, ਕਿਉਂਕਿ ਮੈਂ ਕਿਸੇ ਦਾ ਦੁੱਖ ਨਾ ਹੀ ਤਾਂ ਜਰ ਸਕਦਾ, ਆਪ ਦਾ ਵੀ ਨਹੀਂ ਜਰ ਸਕਦਾ, ਕਿਸੇ ਦਾ ਵੇਖ ਕੇ ਵੀ ਨਹੀਂ ਜਰ ਸਕਦਾ। ਰਹੀ ਗੱਲ ਵੀ ਮੈਂ ਨਾ ਤਾਂ ਮੇਰੀ ਮਾਂ ਤਾਂ ਮਾਂ ਰਹਿਣੀ ਹੈ, ਉਹਨਾਂ ਤੋਂ ਆਪਾਂ ਕਦੇ ਨਹੀਂ ਕੁਛ ਲੈਣਾ ਤੇ ਨਾ ਮੈਂ ਲੈ ਸਕਦਾ। ਉਹਨੇ ਮੈਨੂੰ ਜਨਮ ਦੇ ਤਾ, ਐਡਾ ਹੀ ਵੱਡੀ ਹੁੰਦੀ ਬੜੀ, ਮੈਂ ਕਹਿੰਦਾ ਮੈਂ ਖੁਸ਼ ਨਸੀਬ ਆ ਵੀ ਮੈਨੂੰ ਜਨਮ ਦੇ ਤਾ ਮੇਰੀ ਮਾਂ ਨੇ, ਬੜਾ ਕੁਛ ਦੇ ਤਾ ਮੈਨੂੰ, ਸਭ ਕੁਛ ਹੈ ਮੇਰੇ ਵਾਸਤੇ, ਔਰ ਮਿਹਨਤ ਕਰਦਾ ਰਹੂੰਗਾ। ਪਰ ਮੈਂ ਤਾਂ ਇਹ ਕਿਹਾ ਸੀ ਵੀ ਇਹਦੇ ਵਿੱਚ ਤੁਸੀਂ ਮੈਨੂੰ ਦੱਸਿਓ ਵੀ ਇਹ ਗੱਲ ਚੰਗੀ ਹੈ ਕਿ ਮਾੜੀ ਹੈ। ਤੇ ਸੌ ਚੋਂ ਇੱਕ ਜ਼ੀਰੋ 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 ਪੁਆਇੰਟ ਵਨ ਪਰਸੈਂਟ ਇਹੋ ਜਿਹੇ ਲੋਕ ਸੀ ਜਿਨ੍ਹਾਂ ਨੇ ਸਾਨੂੰ, ਜਿਨ੍ਹਾਂ ਨੇ ਦੂਜਿਆਂ ਦੇ ਹੱਕ ਦੱਬੇ ਆ ਜਾਂ ਕਿਸੇ ਨੇ ਕੁਛ ਦਿੱਤਾ ਨਹੀਂ, ਉਹਨਾਂ ਨੇ ਸਾਨੂੰ ਬਰਖਲਾ ਬੋਲਿਆ, ਜਿਹਦੇ ਵਿੱਚੋਂ ਇੱਕ ਦੁੱਕਾ ਕੋਈ ਇਹੋ ਜਿਹੇ ਕਮੈਂਟ ਆਏ। ਤੇ ਬਾਈ ਸਭ ਨੇ ਇਹੀ ਗੱਲ ਕੀਤੀ ਕਿ ਤੁਹਾਡਾ ਹੱਕ ਵਾਕਈ ਨਹੀਂ ਦਿੱਤਾ ਗਿਆ, ਤੇਰੇ ਹੱਕ ਦੱਬਿਆ ਗਿਆ, ਤੇਰੇ ਨਾਲ ਜ਼ਿਆਦਤੀ ਨਹੀਂ ਹੋਈ, ਤੇਰੇ ਨਾਲ ਮਾੜੀ ਗੱਲ ਹੋਈ ਹੈ। ਤੇ ਜਿਹਨਾਂ ਨੇ ਹੱਕ ਦੱਬੇ ਆ ਉਹਨਾਂ ਨੇ ਸਾਡੇ ਬਰਖਲਾਫ ਕਮੈਂਟ ਕੀਤੇ। ਐਵੇਂ ਹੀ ਚੱਲਦਾ। ਤੇ ਬਾਈ ਜੇ ਆਪਣੀ ਕੋਈ ਗੱਲ ਜੇ ਕਿਸੇ ਨੂੰ ਆਪਾਂ ਦੱਸ ਦਈਏ ਤੇ ਜੇ ਮਾੜੀ ਗੱਲ ਹੈ, ਜੇ ਅਸੀਂ ਤੁਹਾਨੂੰ ਆਪਦੀ ਫੈਮਿਲੀ ਬਣਾ ਚੁੱਕੇ ਹਾਂ, ਜੇ ਤੁਹਾਡੇ ਕੋਲ ਸਾਡੀ ਗੱਲ ਨਹੀਂ ਪਹੁੰਚਦੀ ਤੇ ਅਸੀਂ ਕੋਈ ਮਾੜੀ ਗੱਲ ਤਾਂ ਕੀਤੀ ਵੀ ਨਹੀਂ, ਹੱਕ ਥੋੜ੍ਹੀ ਮੰਗਿਆ ਸੀ, ਅਸੀਂ ਤਾਂ ਤੁਹਾਨੂੰ ਦੱਸਿਆ ਨਾ ਵੀ ਸਾਨੂੰ ਨਹੀਂ ਮਿਲਿਆ। ਉਸ 'ਚ ਐਂ ਤਾਂ ਨਹੀਂ ਕਿਹਾ ਵੀ ਸਾਨੂੰ ਹੱਕ ਦਿੱਤਾ ਜਾਵੇ ਜੇ ਸਾਨੂੰ ਕੁਛ ਮਿਲ ਮਿਲ ਜਾਵੇ, ਐਂ ਤਾਂ ਨਹੀਂ ਕੋਈ ਵੀਡੀਓ 'ਚ ਅਸੀਂ ਬੋਲਿਆ।
ਸਾਨੂੰ ਪੰਦਰਾਂ ਅਠਾਰਾਂ ਸਾਲ ਹੋ ਗਏ, ਜੇ ਸਾਨੂੰ ਕੁਛ ਨਹੀਂ ਮਿਲਿਆ ਤੇ ਹੁਣ ਕੀ ਮੈਨੂੰ ਮਿਲ ਥੋੜ੍ਹੀ ਜਾਣਾ ਯਾਰ, ਹੁਣ ਵੀ ਨਹੀਂ ਮਿਲਣਾ। ਪਰ ਮੈਂ ਇੱਕ ਗੱਲ ਤੁਹਾਡੇ ਤੱਕ ਪਹੁੰਚਾਈ ਆ ਕਿ ਆਪਾਂ ਜਿਨ੍ਹਾਂ ਵਾਸਤੇ ਇੰਨਾ ਕੁਛ ਕੀਤਾ ਤੇ ਅੱਜ ਉਹਨਾਂ ਦਾ ਵੀ ਤਾਂ ਬਣਦੀ ਸੀ ਨਾ। ਜਦੋਂ ਮੈਨੂੰ ਪਤਾ ਮੇਰੇ ਨੂੰ ਦਰਦ ਹੁੰਦਾ ਵੀ ਮੇਰੇ ਭਰਾ ਮੇਰੇ ਖੂਨ ਹੈਗਾ, ਮੈਨੂੰ ਜਾਣਾ ਹੀ ਹੈ, ਮੈਂ ਉਹਨਾਂ ਦਾ ਦਰਦ ਵੰਡੂੰਗਾ ਜਾ ਕੇ। ਤੇ ਬਾਈ ਜੀ ਅਗਰ ਉਹਨਾਂ ਦਾ ਮੈਂ ਖੂਨ ਹੈਗਾ ਤੇ ਉਹਨਾਂ ਵੀ ਉਹਨਾਂ ਨੂੰ ਵੀ ਤਾਂ ਤਰਸ ਹੋਣਾ ਚਾਹੀਦਾ ਮੇਰੇ 'ਤੇ। ਮੈਨੂੰ ਤਰਸ ਆਉਂਦਾ ਨਾ ਜਿਵੇਂ, ਉਹਨਾਂ ਨੂੰ ਨਹੀਂ ਆਉਂਦਾ ਕਿ ਮੇਰੀ ਕੋਈ ਚੀਜ਼ ਹੈ ਜਾਂ ਕੋਈ ਲੈਣਾ ਦੇਣਾ, ਤੇ ਉਹ ਕਿਵੇਂ? ਮੈਂ ਤਾਂ ਆਹੀ ਗੱਲ ਕਰੀ ਹੈ, ਬਾਕੀ ਮੈਂ ਤਾਂ ਨਾ ਹੀ ਲੈਣਾ, ਨਾ ਮੈਨੂੰ ਕੋਈ ਦੇਣਾ ਦੇਣਾ ਕਿਸੇ ਨੇ, ਨਾ ਮੈਂ ਮੰਗ ਸਕਦਾ। ਬਾਕੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਮਾਂ ਮੇਰੀ ਹੀ ਰਹੂਗੀ ਹਮੇਸ਼ਾ, ਮੇਰੇ ਕੋਲ ਆਵੇ ਜੀ ਸਦਕੇ ਸੇਵਾ ਕਰੂੰਗਾ, ਸਭ ਕੁਛ ਕਰੂੰਗਾ। ਨਾ ਵੀ ਆਵੇ ਤਾਂ ਵੀ ਮੇਰੀ ਮਾਂ ਤਾਂ ਮਾਂ ਹੀ ਆ, ਉਹਦਾ ਦੇਣਾ ਮੈਂ ਕਦੇ ਨਹੀਂ ਦੇ ਸਕਦਾ ਤੇ ਨਾ ਹੀ ਮੈਂ ਅੱਜ ਤੱਕ ਉਹਦਾ ਦੇਣਾ, ਜ਼ਿੰਦਗੀ ਕੀ ਹੈ ਸੱਤ ਜਨਮਾਂ ਤੱਕ ਵੀ ਮੈਂ ਤਾਂ ਉਹਦਾ ਮੁੱਲ ਨਹੀਂ ਉਤਾਰ ਸਕਦਾ। ਤੇ ਬਹੁਤ ਸਾਰੇ ਲੋਕ ਬੋਲੇ ਤੂੰ ਮਿਹਨਤ ਨਹੀਂ, ਬਾਈ ਯਾਰ ਇਹ ਵੀ ਗੱਲ ਦੱਸ ਦੇਵਾਂ ਕਿ ਮਿਹਨਤ ਨਹੀਂ ਕਰਦਾ ਤੂੰ, ਮਿਹਨਤ ਨਹੀਂ ਕਰਦਾ। ਵੀਰੇ ਮੈਂ ਜੇ ਮਿਹਨਤ ਕੀਤੀ ਹੋਈ ਦੀ ਵੀਡੀਓ ਪਾ ਦੇਵਾਂ, ਸਭ ਨੂੰ ਦਰਦ, ਇਹ ਦਰਦ ਲੱਗ ਜਾਂਦਾ ਕਿ ਤੂੰ ਤੂੰ ਕੋਈ ਅਨੋਖੜਾ ਕੰਮ ਕਰਦਾ, ਦੁਨੀਆ ਸਾਰੀ ਕਰਦੀ ਹੈ। ਜੇ ਮੈਂ ਘਰੇ ਬੈਠੇ ਦੀ ਵੀਡੀਓ ਬਣਾ ਲਵਾਂ ਤਾਂ ਮੈਨੂੰ ਕਹਿੰਦੇ ਤੂੰ ਸਾਲਿਆ ਕੰਮ ਨਹੀਂ ਕਰਦਾ, ਤੂੰ ਐਂ ਕਰਦਾ, ਫਲਾਣਾ ਕਰਦਾ, ਤੂੰ ਘਰੇ ਬੈਠਾ ਗੱਲਾਂ ਹੀ ਮਾਰੀ ਜਾਂਦਾ ਫੋਨ 'ਤੇ, ਤੂੰ ਕੰਮ ਕਦੋਂ ਕਰਦਾ, ਤੂੰ ਤਾਂ ਫੇਸਬੁੱਕਾਂ 'ਤੇ ਵੀਡੀਓ ਚੜਾਉਣ ਜੋਗਾ। ਵੀਰੇ ਵੀਡੀਓ ਜ਼ਿਆਦਾ ਜ਼ਿਆਦਾ ਅੱਧੇ ਘੰਟੇ 'ਚ ਅਸੀਂ ਬਣਾ ਲੈਂਦੇ ਹਾਂ, ਜ਼ਿਆਦਾ ਟਾਈਮ ਅੱਧਾ ਘੰਟਾ ਤੁਹਾਨੂੰ ਜ਼ਿਆਦਾ ਦੱਸਤਾ। ਅਸੀਂ ਰੀਲਾਂ ਬਣਾਉਂਦੇ ਹਾਂ ਤਾਂ ਰੀਲ ਅੱਧੇ ਮਿੰਟ ਦੀ ਹੁੰਦੀ ਹੈ, ਇੱਕ ਮਿੰਟ ਦੀ ਹੋਊਗੀ, ਉਹ ਅਸੀਂ ਚਾਰ ਪੰਜ ਮਿੰਟਾਂ ਵਿੱਚ ਬਣਾ ਕੇ ਅਪਲੋਡ ਕਰ ਦਿੰਦੇ ਹਾਂ ਅਤੇ ਕੰਮ ਲੱਗ ਜਾਂਦੇ ਹਾਂ ਬਾਈ। ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਠੀਕ ਹੈ। ਰਾਤ ਨੂੰ ਜ਼ਰੂਰ ਮੇਰੇ ਕੋਲ ਟਾਈਮ ਮਿਲਦਾ, ਮੈਂ ਰਾਤ ਨੂੰ ਅਸੀਂ ਕਮੈਂਟ ਪੜ੍ਹ ਲਈਦਾ। ਜਦੋਂ ਅਸੀਂ ਆਈਦਾ ਹੁਣ ਦਸ ਗਿਆਰਾਂ ਵਜੇ ਤੱਕ ਅਸੀਂ ਨਹੀਂ ਸੌਂਦੇ, ਉਦੋਂ ਤੱਕ ਤੁਹਾਡੇ ਕਮੈਂਟ ਪੜ੍ਹ ਲਈਦਾ, ਸੌਂ ਜਾਂਦੇ ਹਾਂ। ਸਵੇਰੇ ਉੱਠਦੇ ਹਾਂ, ਬਾਣੀ ਲਾ ਦਿੰਦੇ ਹਾਂ ਰੱਬ ਦੀ, ਮੂੰਹ ਹੱਥ ਧੋ ਲਈਦਾ, ਚਾਹ ਪੀ ਲੈਂਦੇ ਹਾਂ। ਜਿੰਨੇ ਚਿੱਕਰ ਬੈਠੇ ਹੁੰਦੇ ਅੱਧੇ ਘੰਟੇ, ਛੇ ਵਜੇ ਅਸੀਂ ਖੇਤ ਵੜ ਜਾਂਦੇ ਹਾਂ, ਕੰਮ ਕਰਦੇ ਹਾਂ ਦਸ ਵਜੇ ਤੱਕ। ਉੱਥੋਂ ਜਦੋਂ ਦਸ ਵਜੇ ਆਉਂਦੇ ਫਿਰ ਅਸੀਂ ਰੋਟੀ ਪਾਣੀ ਬਣਾਉਂਦੇ ਹਾਂ, ਗਿਆਰਾਂ ਸਾਢੇ ਗਿਆਰਾਂ ਬਾਰਾਂ ਵੱਜ ਜਾਂਦੇ ਰੋਟੀ ਪਾਣੀ ਖਾਂਦੇ ਨੂੰ। ਫਿਰ ਅਸੀਂ ਦੋ ਘੰਟੇ ਰੈਸਟ ਕਰਦੇ ਹਾਂ, ਸ਼ਾਮ ਨੂੰ ਤਿੰਨ ਚਾਰ ਵਜੇ ਫਿਰ ਚਲੇ ਜਾਂਦੇ, ਫਿਰ ਕੰਮ 'ਤੇ ਲੱਗ ਜਾਂਦੇ। ਅਤੇ ਬਾਈ ਸਾਡਾ ਕੰਮ ਰੂਟੀਨ ਇਹੀ ਹੈ, ਅਸੀਂ ਕੰਮ ਦੀ ਵੀਡੀਓ ਪਾਉਂਦੇ ਹਾਂ ਤਾਂ ਵੀ ਤੁਹਾਨੂੰ ਜਲਨ, ਘਰੇ ਬੈਠ ਕੇ ਪਾਉਂਦੇ ਹਾਂ ਤਾਂ ਵੀ ਜਲਨ, ਤੁਰਦੇ ਫਿਰਦੇ ਦੀ ਬਣਾਉਂਦੇ ਹਾਂ ਤਾਂ ਵੀ ਜਲਨ। ਬਾਈ ਤੁਸੀਂ ਖੁਸ਼ ਨਹੀਂ ਹੋ ਸਕਦੇ ਸਾਡੇ ਤੋਂ, ਨਾ ਹੀ ਅਸੀਂ ਤੁਹਾਨੂੰ ਖੁਸ਼ ਹੋਣ ਵਾਸਤੇ ਵੀਡੀਓ ਪਾਉਂਦੇ। ਅਸੀਂ ਪਾਉਂਦੇ ਹਾਂ ਆਪਦੇ ਹਾਲਾਤ ਦਿਖਾਉਣ ਵਾਸਤੇ, ਆਪਦੇ ਜਿਵੇਂ ਜੀਂਦੇ ਹਾਂ, ਜਿਵੇਂ ਜ ਰਹਿੰਦੇ ਹਾਂ, ਉਹ ਹਾਲਾਤ ਵਿਖਾਉਂਦੇ ਹਾਂ ਵੀ ਅਸੀਂ ਇਹੋ ਜਿਹੀ ਜਗ੍ਹਾ 'ਤੇ ਰਹਿੰਦੇ ਹਾਂ। ਬਾਈ ਆਹ ਆਹ ਝੋਪੜੀ ਨਹੀਂ, ਅਸੀਂ ਤਾਂ ਉਹ ਘਰ ਵਿੱਚ ਰਹਿੰਦੇ ਹਾਂ ਉੱਥੇ। ਦੂਜੀ ਗੱਲ, ਅਸੀਂ ਇਸ ਝੌਂਪੜੀ ਤੋਂ ਗੰਦੀ ਗੰਦੀਆਂ ਝੌਂਪੜੀਆਂ 'ਚ ਰਹਿ ਕੇ ਆਏ, ਜਿੱਥੇ ਬੱਕਰੀਆਂ ਵੀ ਨਹੀਂ ਬੰਨ੍ਹ ਸਕਦੇ ਲੋਕ, ਉੱਥੇ ਵੀ ਟਾਈਮ ਪਾਸ ਕਰਕੇ ਆਏ ਹਾਂ ਅਸੀਂ। ਅਸੀਂ ਜਿੰਨੇ ਦੁੱਖ ਵੇਖੇ ਆ ਨਾ ਬਾਈ, ਸਾਡੀ ਥਾਂ 'ਤੇ ਕੋਈ ਹੁੰਦਾ ਤਾਂ ਹੁਣ ਨੂੰ ਉਹ ਸਵਰਗਵਾਸ ਹੋ ਜਾਂਦਾ। ਹਕੀਕਤ ਆ ਬਾਈ, ਜੇ ਕਿਸੇ ਨੂੰ ਵਿਸ਼ਵਾਸ ਨਹੀਂ ਹੈ ਮੇਰੀ ਥਾਂ 'ਤੇ ਆ ਕੇ ਵੇਖ ਲਓ, ਤੁਹਾਡੀ ਜਗ੍ਹਾ 'ਤੇ ਮੈਂ ਚਲਾ ਜਾਂਦਾ, ਤੁਸੀਂ ਮੇਰੀ ਜਗ੍ਹਾ 'ਤੇ ਆ ਜਾਓ ਤੇ ਫਿਰ ਤੁਹਾਨੂੰ ਪਤਾ ਲੱਗੂਗਾ ਬਾਈ। ਇੱਕ ਮਹੀਨੇ ਦੇ ਵਿੱਚ ਤੁਸੀਂ ਜ਼ਹਿਰ ਪੀ ਕੇ ਮਰ ਜਾਓਗੇ।
ਜਿਗਰਾ ਕਰਕੇ ਬੈਠੇ ਹਾਂ ਬਾਈ। ਆਪਦੀ ਮਿਹਨਤ ਹੀ ਕਮਾਉਂਦੇ ਹਾਂ, ਮਿਹਨਤ ਦੀ ਖਾਂਦੇ ਹਾਂ ਤੇ ਮਿਹਨਤ ਹੀ ਕਰਕੇ ਲੋਕਾਂ ਤੱਕ ਹੋ ਸਕਦਾ ਉਨੇ ਤੱਕ ਅਸੀਂ ਹੈਲਪ ਵੀ ਕਰਦੇ ਹਾਂ। ਕਦੇ ਨਹੀਂ ਕਿ ਅਸੀਂ ਅਸੀਂ ਐਂ ਕਹਿੰਦੇ ਵੀ ਅਸੀਂ ਤੁਹਾਡੇ ਕੋਲੋਂ ਪੈਸਾ ਚਾਹੀਦਾ, ਤੁਹਾਡੇ ਕੋਲ ਉਹ ਚਾਹੀਦਾ, ਤੁਹਾਡੇ ਕੋਲ। ਹਾਂ, ਸਾਨੂੰ ਜ਼ਬਰਦਸਤੀ ਜਬਰਨ ਸਾਨੂੰ ਫੋਨ ਕੋਈ ਕਰ ਦਿੰਦਾ, ਜਬਰਨ ਕੋਈ ਸਾਡੇ ਕੋਲ ਸਕੈਨਰ ਮੰਗ ਲੈਂਦਾ, ਜਬਰਨ ਕੋਈ ਸਾਨੂੰ ਕੋਈ ਕਹਿ ਦਿੰਦਾ, ਤਾਂ ਬਾਈ ਕਿਸੇ ਦੀ ਮੰਨਣੀ ਵੀ ਤਾਂ ਪੈਂਦੀ ਆ। ਇੱਕ ਤੁਹਾਨੂੰ ਕਹਾਣੀ ਸੁਣਾ ਦਿੰਦਾ ਬਾਈ, ਉਹ ਕਹਾਣੀ ਇਸ ਤਰ੍ਹਾਂ ਹੈ। ਇੱਕ ਪਿੰਡ ਸੀ ਵਿਲੇਜ, ਉਹਦੇ ਵਿੱਚ ਇੱਕ ਸਾਧੂ ਰਹਿੰਦਾ ਸੀਗਾ। ਸਾਧੂ ਰਹਿੰਦਾ, ਉੱਥੇ ਨਾ ਬਹੁਤ ਤਕੜੀ ਬਾੜ ਆ ਗਈ। ਬਾੜ ਆਈ ਤਾਂ ਪਿੰਡ ਦੇ ਲੋਕ ਪਿੰਡ ਛੱਡ ਕੇ ਜਾ ਰਹੇ ਸੀ। ਉਹ ਸਾਧੂ ਨੂੰ ਇੱਕ ਬੰਦਾ ਜਾ ਕੇ ਕਹਿੰਦਾ ਕਿ ਬਾਬਾ ਜੀ, ਆਪਣੇ ਪਿੰਡ ਪਾਣੀ ਬਹੁਤ ਆ ਰਿਹਾ ਤੇ ਤੁਸੀਂ ਵੀ ਚੱਲੋ, ਇੱਥੋਂ ਨਿਕਲ ਚੱਲੀਏ ਤੇ ਪਾਣੀ ਆਪਾਂ ਬਚਣਾ। ਤਾਂ ਅੱਗੋਂ ਸਾਧੂ ਕਹਿੰਦਾ, ਮੈਂ ਰੱਬ ਦੀ ਬਹੁਤ ਪੂਜਾ ਕਰਨਾ, ਪਾਠ ਕਰਦਾ, ਮੈਂ ਦਿਨ ਰਾਤ ਉਹਦੇ ਪਿੱਛੇ ਲੱਗਿਆ ਹੋਇਆ ਬਾਬੇ ਦੇ, ਮੈਨੂੰ ਬਚਾਊਗਾ ਤਾਂ ਉਹ ਆਪੇ ਆ ਕੇ ਬਚਾਊਗਾ। ਉਹਦੇ ਕਹਿਣੇ ਨਹੀਂ ਲੱਗਿਆ ਉਹ, ਠੀਕ ਹੈ ਜੀ, ਨਹੀਂ ਲੱਗਿਆ। ਉਹ ਉਹ ਵਿਚਾਰਾ ਬੰਦਾ ਚਲਾ ਗਿਆ। ਥੋੜ੍ਹੀ ਦੇਰ ਪਾਣੀ ਜਿਵੇਂ ਜਿਵੇਂ ਵੱਧਦਾ ਗਿਆ ਤੇ ਸਾਧੂ ਨੂੰ ਫੇਰ ਇੱਕ ਬੰਦਾ ਆ ਕੇ ਕਿਹਾ, ਬਾਬਾ ਜੀ ਤੂੰ ਇੱਥੋਂ ਚੱਲ, ਪਾਣੀ ਬਹੁਤ ਵੱਧ ਰਿਹਾ, ਤੂੰ ਮਰ ਜਾਏਗਾ, ਤੂੰ ਸਾਡੇ ਨਾਲ ਚੱਲ ਤੇ ਆਪਾਂ ਕਿਧਰੇ ਸੇਫ ਜਗ੍ਹਾ ਤੇ ਚੱਲੀਏ। ਉਹ ਕਹਿੰਦਾ, ਨਹੀਂ, ਮੈਂ ਇੰਨੀ ਭਗਤੀ ਕੀਤੀ ਹੈ ਬਾਬੇ ਦੀ, ਉਸ ਮਹਾਰਾਜ ਦੀ, ਮੈਨੂੰ ਉਹ ਹੀ ਆ ਕੇ ਬਚਾਊਗਾ। ਫੇਰ ਪਾਣੀ ਵਧਿਆ, ਝੋਪੜੀ ਤੇ ਚੜ੍ਹ ਗਿਆ ਆਪਦੀ ਤੇ ਝੋਪੜੀ ਤੇ ਚੜ੍ਹ ਗਿਆ। ਜਦੋਂ ਪਾਣੀ ਫੁੱਲ ਹੋਇਆ, ਉੱਤੋਂ ਹੈਲੀਕਾਪਟਰ ਆਇਆ ਇੱਕ। ਹੈਲੀਕਾਪਟਰ ਆ ਕੇ ਬਾਬੇ ਨੂੰ ਕਹਿੰਦਾ, ਬਾਬਾ ਜੀ ਆ ਜਾਓ ਸਾਡੇ ਨਾਲ ਤੇ ਤੁਹਾਨੂੰ ਬਚਾ ਲੈਂਦੇ ਹਾਂ। ਉਹ ਕਹਿੰਦਾ, ਨਾ ਬਾਈ, ਮੈਨੂੰ ਬਚਾਉਣ ਵਾਲਾ ਉਹ ਮੇਰਾ ਵਾਹਿਗੁਰੂ ਹੈ, ਤੁਸੀਂ ਕੌਣ ਹੁੰਦੇ ਹੋ? ਮੈਨੂੰ ਬਚਾਊਗਾ ਤਾਂ ਉਹ ਬਚਾਊਗਾ। ਲਹਿਰ ਆਈ ਤਕੜੀ ਦੇ ਵਿੱਚ ਡੋਬ ਕੇ ਉਹਨੂੰ ਲੈ ਗਈ। ਜਦੋਂ ਬਾਬਾ ਮਰਿਆ, ਸਵਰਗਵਾਸ ਹੋ ਗਿਆ, ਤੇ ਜਾ ਕੇ ਉੱਥੇ ਮਹਾਰਾਜ ਨੂੰ ਪੁੱਛਦਾ, ਰੋਂਦਾ ਉਹਦੇ ਕੋਲ ਜਾ ਕੇ ਕਹਿੰਦਾ, ਬਾਬਾ ਜੀ ਤੁਸੀਂ ਤਾਂ ਮੇਰੀ ਹੈਲਪ ਹੀ ਨਹੀਂ ਕੀਤੀ। ਉਹ ਕਹਿੰਦਾ, ਕਿਵੇਂ ਨਹੀਂ ਕੀਤੀ ਬਈ ਤੇਰੀ ਹੈਲਪ? ਕਹਿੰਦਾ, ਤੂੰ ਮੈਨੂੰ ਬਚਾਉਣ ਨਹੀਂ ਆਇਆ, ਮੈਂ ਤੇਰੀ ਇੰਨੀ ਸੇਵਾ ਕੀਤੀ, ਮੈਂ ਇੰਨਾ ਤੇਰਾ ਗੁਣ ਗਾਉਂਦਾ ਰਿਹਾ, ਮੈਂ ਲੋਕਾਂ ਤੱਕ ਪਹੁੰਚਾਉਂਦਾ ਰਿਹਾ ਤੇਰੀਆਂ ਗੱਲਾਂ, ਪਰ ਤੂੰ ਮੇਰੀ ਹੈਲਪ ਜਮਾਂ ਹੀ ਨਹੀਂ ਕੀਤੀ। ਉਹ ਕਹਿੰਦਾ, ਬਾਬਾ ਤੂੰ ਗੱਲ ਸੁਣ। ਮਹਾਰਾਜ ਅੱਗੋਂ ਜਵਾਬ ਦਿੱਤਾ, ਕਹਿੰਦਾ, ਇੱਕ ਬੰਦਾ ਤੇਰੇ ਕੋਲ ਆਇਆ ਸੀ? ਕਹਿੰਦਾ ਹਾਂ। ਕਹਿੰਦਾ, ਉਹ ਰੱਬ ਦੇ ਰੂਪ 'ਚ ਮੈਂ ਹੀ ਸੀਗਾ, ਤੈਨੂੰ ਕਿਹਾ ਨਹੀਂ ਵੀ ਪਾਣੀ ਆਈ ਜਾਂਦਾ ਤੇ ਤੂੰ ਆ ਜਾ, ਤੂੰ ਨਹੀਂ ਗਿਆ? ਕਹਿੰਦਾ ਨਹੀਂ ਗਿਆ। ਕਹਿੰਦਾ, ਫੇਰ ਤੇਰੇ ਕੋਲ ਇੱਕ ਪਿੰਡ ਦਾ ਬੰਦਾ ਆਇਆ, ਤੈਨੂੰ ਐ ਨਹੀਂ ਕਿਹਾ ਵੀ ਪਾਣੀ ਫੁੱਲ ਆ ਗਿਆ ਹੁਣ ਤੂੰ ਆ ਜਾ, ਤੂੰ ਅੱਗੋਂ ਨਹੀਂ ਮੰਨਿਆ? ਕਹਿੰਦਾ ਨਹੀਂ ਮੰਨਿਆ। ਤੀਜੀ ਵਾਰ ਕਹਿੰਦਾ, ਮੈਂ ਹੈਲੀਕਾਪਟਰ ਭੇਜਿਆ ਤੇਰੇ ਵਾਸਤੇ ਬਾਬੇ ਦੇ ਰੂਪ 'ਚ, ਤੂੰ ਕਿਹਾ ਵੀ ਮੈਨੂੰ ਤਾਂ ਬਾਬਾ ਬਚਾਊਗਾ, ਉਹ ਮੈਂ ਹੀ ਸੀ, ਬਾਬਾ ਹੀ ਸੀ, ਹੋਰ ਕੌਣ ਸੀ? ਕਹਿੰਦਾ ਗਲਤੀ ਹੋ ਗਈ। ਤੇ ਉਹ ਗੱਲ ਹੈ ਬਾਈ, ਜੇ ਕੋਈ ਸਾਡੀ ਹੈਲਪ ਕਰਦਾ ਨਾ ਤੇ ਅਸੀਂ ਇਹੀ ਸੋਚਦੇ ਹਾਂ ਕੋਈ ਰੱਬ ਰੂਪੀ ਸਾਡੇ ਵਾਸਤੇ ਰੱਬ ਨੇ ਬੰਦਾ ਭੇਜਤਾ। ਸਾਡੇ ਮਨ 'ਚ ਤਾਂ ਇਹੀ ਜਾਂਦੀ ਆ ਨਾ ਕਿ ਰੱਬ ਨੇ ਸਾਡੇ ਵਾਸਤੇ ਕੋਈ ਬੰਦਾ ਭੇਜਤਾ, ਅਸੀਂ ਉਹਦੀ ਉਹ ਸ਼ਾਇਦ ਸਾਨੂੰ ਕੋਈ ਰੱਬ ਦਾ ਬੰਦਾ ਬਾਬੇ ਨੇ ਕਿਸੇ ਦੇ ਕਿਸੇ ਰੂਪ 'ਚ ਭੇਜ ਕੇ ਸਾਡੀ ਹੈਲਪ ਕਰਨਾ ਚਾਹੁੰਦਾ ਹੋਵੇ, ਤੇ ਅਸੀਂ ਵਿਸ਼ਵਾਸ ਕਰ ਲਈਦਾ, ਕਿਉਂਕਿ ਅਸੀਂ ਬੰਦੇ ਹੀ ਵਿਸ਼ਵਾਸੀ ਹੈਗੇ ਹਾਂ। ਅਸੀਂ ਹਰ ਕਿਸੇ 'ਤੇ ਵਿਸ਼ਵਾਸ ਕਰਦੇ ਹਾਂ, ਅਸੀਂ ਬਾਬੇ ਨਾਨਕ ਦੇ ਬੰਦੇ ਹਾਂ, ਵਿਸ਼ਵਾਸ ਤਾਂ ਸਾਡੇ ਲਿਖਿਆ ਹੋਇਆ ਨਾ ਕਰਮਾਂ 'ਚ।
ਤੇ ਜੇ ਸਾਡੇ ਨਾਲ ਕੋਈ ਫਰੋਡ ਕਰਦਾ ਹੈ, ਜੇ ਤੁਹਾਨੂੰ ਹਕੀਕਤ ਦੱਸ ਦਿੰਦੇ ਆ, ਤੁਸੀਂ ਕਹਿੰਦੇ ਓਏ ਤੁਸੀਂ ਤਾਂ ਮੰਗੇ ਸੀ ਉਹਦੇ ਕੋਲੋਂ, ਉਹ ਕੀਤਾ ਸੀ। ਮੈਂ ਤਾਂ ਨਹੀਂ ਕਿਸੇ ਨੂੰ ਫੋਨ ਕੀਤਾ ਵੀ ਮੈਨੂੰ ਪੈਸੇ ਦਿਓ। ਕਿਸੇ ਨੇ ਅੱਗੋਂ ਆ ਕੇ ਮੈਨੂੰ ਕਿਹਾ ਵੀ ਬਾਈ ਤੇਰੀ ਹੈਲਪ ਕਰਨਾ, ਤੇਰੇ ਪੈਸੇ। ਹੁਣ ਉਹ ਮੈਂ ਕਿਹਾ ਵੀ ਮੇਰਾ ਫੋਨ ਟੁੱਟ ਗਿਆ, ਉਹਦੇ ਵਿੱਚ ਮੇਰੀ ਚੈਟ ਹੈਗੀ ਹੈ, ਉਹ ਫੋਨ ਕੱਢ ਕੇ ਲਿਆਈ ਮੇਰਾ ਜਿਹੜਾ ਟੁੱਟਿਆ। ਲੋਕਾਂ ਨੂੰ ਤਾਂ ਵਿਸ਼ਵਾਸ ਇੰਨਾ ਵੀ ਨਹੀਂ ਹੁੰਦਾ। ਬੰਦਿਓ, ਰੱਬ ਦੇ ਬੰਦੇ ਆ ਯਾਰ, ਸੱਚੇ ਇਨਸਾਨਾਂ ਦੀ ਤਾਂ ਕਦਰ ਹੈ ਨਹੀਂ ਗੀ ਯਾਰ। ਇੱਥੇ ਝੂਠ ਮਾਰੀ ਜਾਵਾਂ ਨਾ ਮੈਂ, ਝੂਠ ਦੱਬੀ ਤੁਰਿਆ ਵਾਂ, ਸਾਰੇ ਕਹਿਣਗੇ ਵਾਹ ਬਈ ਵਾਹ, ਤੂੰ ਬੰਦਾ ਹੈ ਅਸਲ। ਤੇ ਜੇ ਮੈਂ ਸੱਚ ਤੇ ਚੱਲਿਆ ਖੜਾ ਤਾਂ ਮੈਨੂੰ ਹਰੇਕ ਹੀ ਕਹਿੰਦਾ ਤੂੰ ਯਾਰ ਆਹ ਕਰਦਾ, ਉਹ ਕਰਦਾ, ਕਿਉਂਕਿ ਮੈਂ ਸੱਚਾਈ ਦਿਖਾ ਰਿਹਾ, ਮੈਂ ਆਪਦੀ ਕੋਈ ਹੋਰ ਨਹੀਂ। ਬਾਕੀ ਮੈਂ ਮਿਹਨਤ 'ਚ ਕੋਈ ਕਸਰ, ਮੈਨੂੰ ਕੋਈ ਕਹਿੰਦਾ ਹੋਵੇ ਬੰਦਾ ਵੀ ਤੂੰ ਮਿਹਨਤ ਨਹੀਂ ਕਰਦਾ, ਮਿਹਨਤ ਤਾਂ ਦੂਜੇ ਵੀ ਕਰਦੇ ਆ। ਮੈਂ ਤੁਹਾਡੇ ਨਾਲ ਇੱਕ ਸ਼ਰਤ ਲਾਉਣਾ, ਕੋਈ ਵੀ ਬੰਦਾ ਤੁਸੀਂ ਮੇਰੇ ਨਾਲ ਇੱਥੇ ਆ ਜਾਓ, ਛਿਆਲੀ ਸੰਤਾਲੀ ਡਿਗਰੀ ਜਦੋਂ ਪਾਰਾ ਰਹਿੰਦਾ ਨਾ, ਆ ਪਾਈਪਾਂ ਅੱਗ ਵਾਂਗੂ ਤਪਦੀਆਂ, ਇੱਥੇ ਮੋਢੇ ਤੇ ਰੱਖਦਾ ਮੈਂ ਦਸ ਬਾਰਾਂ ਬਾਰਾਂ, ਮੇਰੇ ਨਾਲ ਤੁਸੀਂ ਇੱਕ ਇੱਕ ਘੰਟਾ ਚੱਲ ਜਿਓ, ਤੁਹਾਨੂੰ ਮੈਂ ਮੰਨ ਜੂੰਗਾ ਵੀ ਤੁਸੀਂ ਵਾਕਿਆ ਬੰਦੇ ਹੋ ਜਿਹੜੇ ਮੈਨੂੰ ਇਹੋ ਜਿਹੀਆਂ ਗੱਲਾਂ ਕਰਦੇ ਆ। ਵੇਖ ਮੇਰਾ ਫੋਨ ਟੁੱਟਿਆ ਪਿਆ ਬਾਈ, ਇਹਦੇ ਵਿੱਚ ਚੈਟ ਹੈਗੀ ਸੀ ਉਹਦੀ। ਹੋ ਸਕਿਆ ਸਹੀ ਕਰਾਵਾਂਗੇ, ਪੈਸੇ ਆ ਗਏ ਜਦੋਂ ਚੈਟ ਵੀ ਵਿਖਾਵਾਂਗੇ ਉਸ ਬੰਦੇ ਦੀ ਜਿਹੜੀ ਅਸੀਂ ਸਪੇਨ ਵਾਲੇ ਦੀ ਵੀਡੀਓ ਬਣਾਈ ਸੀਗੀ ਵੀ ਮੈਂ ਫੋਨ ਕੀਤਾ ਚਲਾ ਕੇ ਕਿ ਉਹਨੇ ਕੀਤਾ। ਉਹਨੇ ਆਪਦੀ ਵੋਇਸ ਪਾਈ ਸੀ, ਵੋਇਸ ਵੀ ਉਹਨਾਂ ਨੇ ਡਿਲੀਟ ਮਾਰ ਲਈ, ਉਹ ਤਾਂ ਉਧਰੋਂ ਮੱਚ ਗਈ, ਪਤਾ ਨਹੀਂ ਹੁਣ ਮੇਰੇ 'ਚ ਤਾਂ ਨਹੀਂ ਰਹੀ ਹੋਣੀ ਸ਼ਾਇਦ, ਮੈਂ ਕੋਸ਼ਿਸ਼ ਕਰੂੰਗਾ ਨਿਕਲੂਗੀ ਕਿ ਨਹੀਂ, ਬਾਕੀ ਮੈਂ ਵਿਖਾਊਂਗਾ ਬਾਈ। ਅਸੀਂ ਕਦੇ ਵੀ ਕਿਸੇ ਤੋਂ ਪੈਸਾ ਆਪ ਨਹੀਂ ਮੰਗਿਆ, ਪਰ ਹਾਂ ਸਾਨੂੰ ਕੋਈ ਕਹਿ ਦਿੰਦਾ ਹੈ ਬਈ ਅਸੀਂ ਤੇਰੀ ਹੈਲਪ ਕਰਨੇ ਆ, ਤੂੰ ਗਰੀਬ ਬੰਦਾ ਹੈ, ਅਸੀਂ ਤੈਨੂੰ ਉਹ ਕਰਾਂਗੇ, ਤੇ ਯਾਰ ਕਿਤੇ ਨਾ ਕਿਤੇ ਬੰਦੇ ਨੂੰ ਆਸ ਤਾਂ ਹੁੰਦੀ ਹੈ ਕਿਸੇ ਦੀ, ਨਹੀਂ ਹੁੰਦੀ? ਜਾਂ ਤੁਸੀਂ ਨਹੀਂ ਕਿਸੇ ਕੋਲੋਂ ਕੋਈ ਕੋਈ ਹੈਲਪ ਕਿਸੇ ਦੀ ਲਈ? ਅਸੀਂ ਤਾਂ ਵਾਰ-ਵਾਰ ਇੱਕ ਇਹ ਵੀ ਗੱਲ ਕਹਿੰਦੇ ਹਾਂ ਵੀ ਜੇ ਕੋਈ ਸਾਨੂੰ ਕੋਈ ਪੈਸੇ ਦਿੰਦਾ ਹੈ, ਅਸੀਂ ਵਿਆਜ ਤਾਂ ਦੇ ਨਹੀਂ ਸਕਦੇ। ਸਾਨੂੰ ਕੋਈ ਪੈਸੇ ਦਿੰਦਾ ਲੱਖ, ਦੋ ਲੱਖ, ਪੰਜਾਹ ਹਜ਼ਾਰ, ਦਸ ਹਜ਼ਾਰ ਰੁਪਈਆ ਸਾਨੂੰ ਦੇ ਦਿਓ, ਅਸੀਂ ਉਹ ਹਟਾਵਾਂਗੇ, ਵਾਪਸ ਵੀ ਕਰਾਂਗੇ, ਇੰਨਾ ਵਾਅਦਾ ਕਰਦੇ ਹਾਂ ਅਸੀਂ। ਅਸੀਂ ਆਪਦਾ ਘਰ ਬਣਾਉਣਾ, ਘਰ ਬਣਾ ਲਵਾਂਗੇ, ਫਿਰ ਅਸੀਂ ਉਹ ਤੁਹਾਨੂੰ ਪੈਸੇ ਵੀ ਹੌਲੀ ਹੌਲੀ ਦੇਵਾਂਗੇ, ਹੌਲੀ ਹੌਲੀ ਕਿਸ਼ਤਾਂ ਦੇ ਹਿਸਾਬ ਨਾਲ। ਛੇ ਮਹੀਨੇ ਤੋਂ ਸਾਡੇ ਕੋਲ ਦਸ ਹਜ਼ਾਰ ਬਣ ਗਿਆ, ਪੰਜ ਹਜ਼ਾਰ ਬਣ ਗਿਆ, ਉਸ ਹਿਸਾਬ ਨਾਲ ਤੁਹਾਨੂੰ ਅਸੀਂ ਪੈਸੇ ਦੇਵਾਂਗੇ ਬਾਈ, ਵਾਪਸ ਕਰਾਂਗੇ। ਅਸੀਂ ਖਾਣ ਵਾਲੇ ਨਹੀਂ ਗੇ ਯਾਰ, ਅਸੀਂ ਤਾਂ ਲੋਕਾਂ ਨੂੰ ਖਵਾਉਣ ਵਾਲੇ ਹਾਂ। ਇੱਥੇ ਲੋਕਾਂ ਨੇ ਸਾਡੇ ਮੇਰੇ ਲੱਖਾਂ ਰੁਪਏ ਖਾ ਲਏ ਬਾਈ। ਦੂਜੀ ਗੱਲ ਕਹਿੰਦੇ ਆ ਤੁਸੀਂ ਕਮਾਈ ਕੀਤੀ, ਇੰਨੀ ਕਮਾਈ ਕੀਤੀ, ਕਿੱਥੇ ਗਈ? ਹੁਣ ਤੁਹਾਨੂੰ ਉਹੀ ਦੱਸ ਦਿੰਦਾ, ਮੈਂ ਦੋ ਹਜ਼ਾਰ ਦਸ ਅੱਠ ਨੌ 'ਚ ਤਾਂ ਇੱਥੇ, ਮੈਂ ਵੈਸੇ ਦੋ ਹਜ਼ਾਰ ਦੋ 'ਚ ਹੀ ਇੱਥੇ, ਦੋ ਉੱਨੀ ਸੌ ਨੜਿਨਵੇਂ 'ਚ ਹੀ ਇੱਥੇ ਸਗੋਂ ਆ ਗਿਆ ਸੀ ਮੋਹਨਗੜ੍ਹ, ਜਦੋਂ ਮੈਂ ਸੱਤਵੀਂ ਅੱਠਵੀਂ 'ਚ ਪੜ੍ਹਦਾ ਸੀ। ਉਸ ਟਾਈਮ ਮੇਰੇ ਪਿਓ ਨੇ ਇੱਥੇ ਮੈਨੂੰ ਖੇਤੀ 'ਚ ਤਾਂ ਅਸੀਂ ਛੋਟੇ ਛੋਟੇ ਹੁੰਦੇ ਲੱਗ ਗਏ। ਆਹ ਮੇਰਾ ਬੱਚਾ ਗਿਆਰਾਂ ਬਾਰਾਂ ਸਾਲਾਂ ਬਾਅਦ ਹੋਇਆ ਬਾਈ, ਗਿਆਰਾਂ ਬਾਰਾਂ ਸਾਲਾਂ ਬਾਅਦ ਮੇਰਾ ਬੱਚਾ ਹੋਇਆ ਛੋਟਾ ਹੈਪੀ।
ਜਦੋਂ ਅਸੀਂ ਦੋਨੇ ਸੀ ਨਾ, ਰੋਂਦੇ ਬਹੁਤ ਸੀ ਵੀ ਸਾਡੇ ਘਰੇ ਔਲਾਦ ਹੈ ਨਹੀਂ ਗੀ ਯਾਰ, ਔਲਾਦ ਹੈ ਨਹੀਂ ਗੀ। ਜਦੋਂ ਸਾਡੇ ਘਰੇ ਔਲਾਦ ਨਹੀਂ ਸੀ ਨਾ, ਤੇ ਅਸੀਂ ਬੜੇ ਭਟਕੇ। ਇੱਥੇ ਜਿੰਨਾ ਪੈਸਾ ਕਮਾਉਂਦੇ ਸੀ ਸਾਰਾ ਦਵਾਈਆਂ ਤੇ ਲਾਉਂਦੇ ਸੀ ਅਸੀਂ ਸਾਰਾ। ਸਾਡੀ ਇੱਕ ਹਫ਼ਤੇ ਦੀ ਪੰਦਰਾਂ ਹਜ਼ਾਰ ਦੀ ਦਵਾਈ ਆ। ਸਾਡੀਆਂ ਪਿਛਲੀਆਂ ਰਿਪੋਰਟਾਂ ਪਈਆਂ ਇੱਥੇ ਨਹੀਂ ਸਾਡੇ ਘਰੇ, ਉੱਥੇ ਮੈਂ ਪਿੱਛੇ ਰੱਖ ਕੇ ਆ ਗਿਆ, ਮੈਂ ਰਿਪੋਰਟਾਂ ਵਿਖਾ ਸਕਦਾ। ਜਿੱਥੋਂ ਅਸੀਂ ਦਵਾਈ ਲਈ ਹੈ, ਡੀਸਾ, ਗੁਜਰਾਤ 'ਚ ਡੀਸਾ ਇੱਕ ਸ਼ਹਿਰ ਹੈ, ਜ਼ਿਲ੍ਹਾ ਹੈ, ਉੱਥੋਂ ਅਸੀਂ ਦਵਾਈ ਚਲਾਈ ਹੈ। ਇੱਕ ਹਫ਼ਤੇ ਦੀ ਪੰਦਰਾਂ ਹਜ਼ਾਰ ਦੀ ਦਵਾਈ ਆਈ ਹੈ ਸਾਡੀ। ਦਸ ਸਾਲ ਦਵਾਈਆਂ ਖਾਧੀਆਂ ਬਈ, ਦਸ ਸਾਲ ਕਿੰਨਾ ਪੈਸਾ ਲੱਗਿਆ ਹੋਣਾ ਤੁਸੀਂ ਆਪ ਹਿਸਾਬ ਲਾ ਲਓ। ਇੱਕ ਬੱਚੇ ਦੇ ਪਿੱਛੇ ਭੱਜੇ ਹਾਂ। ਜਦੋਂ ਨਹੀਂ ਸਾਨੂੰ ਕਿੱਧਰੋਂ ਕੁਛ ਹੋਇਆ, ਡਾਕਟਰ ਕਹਿੰਦੇ ਤੁਹਾਡੇ 'ਚ ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ, ਰੱਬ ਦੇਣ ਵਾਲਾ ਦੇਵੇ ਤਾਂ, ਬਾਕੀ ਤੁਸੀਂ ਆਪਦੇ ਘਰੇ ਬਹਿ ਜਾਓ ਆਰਾਮ ਨਾਲ। ਅਸੀਂ ਬਹਿ ਗਏ। ਕੋਈ ਇਹੋ ਜਿਹਾ ਰੱਬ ਦਾ ਫਰਿਸ਼ਤਾ ਸਾਨੂੰ ਮਿਲਿਆ ਜਿਹਨੇ ਸਾਡੇ ਵਾਸਤੇ ਕੋਈ ਦੁਆ ਕੀਤੀ। ਦੁਆ ਕਰਨ ਬਾਅਦ ਆ ਸਾਡਾ ਹੈਪੀ ਹੋਇਆ ਯਾਰ। ਉਸ ਬੰਦੇ ਦਾ ਅਸੀਂ ਗੁਣ ਅਹਿਸਾਨ ਅੱਜ ਵੀ ਨਹੀਂ ਭੁੱਲਦੇ ਤੇ ਕਦੇ ਭੁੱਲਣਾ ਵੀ ਨਹੀਂ। ਸਾਨੂੰ ਕਦੇ ਫੋਨ ਕਰਦਾ ਤਾਂ ਅਸੀਂ ਇੱਕ ਲੱਤ 'ਤੇ ਖੜ੍ਹੇ ਹੋ ਜਾਂਦੇ ਹਾਂ। ਤੇ ਬਾਈ ਪੈਸਾ ਮੁੱਖ ਨਹੀਂ ਹੁੰਦਾ, ਮੁੱਖ ਹੁੰਦਾ ਆਪਦਾ ਘਰ-ਬਾਰ, ਪਰਿਵਾਰ ਆਪਦਾ ਸਾਰਾ। ਅੱਜ ਤਾਂ ਮੇਰੀ ਘਰ ਵਾਲੀ ਵੇਖ, ਇੱਕ ਬੰਦੇ ਨੇ ਹੋਰ ਵੀ ਕਮੈਂਟ ਕੀਤਾ ਮੈਨੂੰ, ਮੈਨੂੰ ਕਹਿੰਦਾ ਤੂੰ ਲਵ ਮੈਰਿਜ ਕਰਾਈ ਆ ਤੇ ਤੂੰ ਪਹਿਲਾਂ ਐਂ ਕਰਦਾ ਰਿਹਾ, ਕੱਪੜੇ ਚੰਗੇ ਪਾਉਂਦਾ ਰਿਹਾ, ਐਸ਼ ਕਰਦਾ ਰਿਹਾ, ਹੁਣ ਤੂੰ ਰੋਨਾ। ਬਾਈ ਕੱਪੜੇ ਤਾਂ ਅੱਜ ਵੀ ਮੈਂ ਚੰਗੇ ਪਾਉਣਾ, ਐਸ਼ ਤਾਂ ਮੈਂ ਅੱਜ ਵੀ ਕਰਦਾ। ਮੇਰੇ ਰੱਬ ਨੇ, ਗੁਰੂ ਨਾਨਕ ਨੇ ਮੇਰੇ ਲਿਖੀ ਐਸ਼ ਹੀ ਹੈ। ਇੰਨਾ ਝੋਪੜੀਆਂ 'ਚ ਰਹਿ ਕੇ ਵੀ ਅਸੀਂ ਐਸ਼ ਕਰਦੇ ਹਾਂ, ਕੋਈ ਇਹੋ ਜਿਹੀ ਵੱਡੀ ਗੱਲ ਨਹੀਂ। ਇੱਕ ਘਰ ਨਹੀਂ ਗਾ ਬਸ, ਇੱਕ ਸਿਰਫ ਘਰ ਨਹੀਂ ਮੇਰਾ, ਬਾਕੀ ਸਮਾਨ ਮੇਰਾ ਸਾਰਾ ਹੀ ਆਇਆ ਪਿਆ। ਫਰਿੱਜ ਮੇਰੇ ਕੋਲ ਹੈ, ਕੂਲਰ ਮੇਰੇ ਆ ਵੀਰਾਂ ਨੇ ਦਵਾਤਾ, ਮੇਰੇ ਕੋਲ ਹੋਰ ਕਿਸ ਇਨਵੈਟਰ ਮੇਰੇ ਸਾਲੇ ਨੇ, ਇਹਦੇ ਭਰਾ ਨੇ ਦਵਾਤਾ। ਹੋਰ ਕਿਸ ਚੀਜ਼ ਦੀ ਮੈਨੂੰ ਜ਼ਰੂਰਤ ਹੈ? ਮੈਂ ਲਵ ਮੈਰਿਜ ਕੀਤੀ ਹੈ, ਦੁੱਖ ਦਾ ਤਾਂ ਸਾਰਿਆਂ ਨੂੰ ਇਹੀ ਹੈ। ਉਹ ਬੰਦਾ ਕਹਿੰਦਾ ਜੇ ਤੂੰ ਤੇਰੀ ਮਾਂ ਤੈਨੂੰ ਵਿਆਹ ਕਰਵਾ ਦਿੰਦੀ ਨਾ ਤੇ ਲੱਖ ਰੁਪਏ ਦਾ ਕਹਿੰਦੀ ਦਾਜ ਵੀ ਤਾਂ ਲਿਆਉਂਦੀ। ਉਹ ਕਹਿੰਦਾ ਲੱਖ ਦਾ ਦਾਜ ਵੀ ਤਾਂ ਲਿਆਉਂਦੇ, ਠੀਕ ਹੈ ਵੀ ਲੱਖ ਦਾ ਦਾਜ ਲਿਆਉਂਦੇ, ਫਿਰ ਘਰ ਵੀ ਤਾਂ ਇਹ ਧੌਂਸ ਨਾਲ ਕਹਿੰਦੀ ਬਈ ਇੱਥੇ ਕਿੱਥੇ ਰੱਖਾਂ ਸਮਾਨ ਮੇਰਾ, ਦਿਓ ਮੈਨੂੰ ਮੇਰਾ ਘਰ। ਅਸੀਂ ਹੁਣ ਧੌਂਸ ਤਾਂ ਨਹੀਂ ਮਾਰ ਸਕਦੇ ਨਾ, ਹੈਂ।
ਸਾਰਾ ਕੁਛ ਹੀ ਹੈ ਰੱਬ ਦਾ ਦਿੱਤਾ, ਕੋਈ ਕਮੀ ਨਹੀਂ। ਵਧੀਆ ਰੋਟੀ ਖਾਂਦੇ ਹਾਂ, ਵਧੀਆ ਜੀਂਦੇ ਹਾਂ ਵਧੀਆ।
ਗੱਲ ਕਰਦੇ ਹਾਂ ਗੱਲ ਦੀ, ਪਰ ਅਸੀਂ ਉਹ ਨਹੀਂ ਵੀ ਘਰ ਮੰਗ ਲਿਆ ਸਾਨੂੰ ਨਹੀਂ ਦੇਣਾ। ਅਸੀਂ ਤਾਂ ਅਸੀਂ ਤਾਂ ਖੁਸ਼ ਹਾਂ, ਨਹੀਂ ਦਿੱਤਾ ਕੋਈ ਡਰ ਨਹੀਂ, ਨਹੀਂ ਦਿੱਤਾ ਤਾਂ ਵੀ ਖੁਸ਼ ਹਾਂ, ਦੇ ਦਿੰਦੇ ਤਾਂ ਵੀ ਖੁਸ਼ ਹਾਂ, ਉਹ ਸਾਡੀ ਪਰਸਨਲ ਮੈਟਰ ਹੈ। ਪਰ ਮੈਂ ਇਹ ਗੱਲ ਕਹਿਣਾ ਵੀ ਜਿਹੜੇ ਵੀਰ ਸਾਨੂੰ ਇਹੋ ਜਿਹੇ ਕਮੈਂਟ ਕਰਦੇ ਆ, ਇਹੋ ਜਿਹੇ ਬੋਲਦੇ ਆ, ਉਹਨਾਂ ਨੂੰ ਇਹ ਗੱਲ ਚੰਗੀ। ਫਿਰ ਅਸੀਂ ਜੇ ਉਹਨਾਂ ਨੂੰ ਕੁਛ ਕਵਾਂਗੇ ਬਿਨਾਂ ਵਿਆਹ ਤੋਂ ਤਾਂ ਤੁਸੀਂ ਯਾਰ ਅੱਡ ਹੋਏ ਬੈਠੇ ਹੋ।
ਉਹੀ ਹੈ ਵੀ ਐਵੇਂ ਹੀ ਹੈ ਵੀ ਅੱਜ ਕੱਲ੍ਹ ਤਾਂ ਲੋਕੀ ਅਸੀਂ ਤਾਂ
ਜੇ ਤੁਹਾਡੇ ਘਰ ਦੇ ਭੇਦ ਕ ਖੋਲੀਏ ਤਾਂ ਫਿਰ ਯਾਰ ਗਲਤ ਹੋ ਜਾਣਾ ਨਾ ਕੰਮ। ਅਸੀਂ ਤਾਂ ਆਪਦੀ ਮਾਂ ਤੋਂ ਕੁਛ ਕਹੀਏ ਚਾਹੇ ਨਾ ਕਹੀਏ, ਸਾਡੀ ਮਰਜ਼ੀ।
ਅੱਜ ਕੱਲ੍ਹ ਦੀ ਦੁਨੀਆ ਇਹੋ ਜਿਹੀ ਬੈਠੀ ਹੈ ਵੀ ਉਹਨਾਂ ਦਾ ਜਿਹੜਾ ਪਰਿਵਾਰ ਹੈ ਨਾ, ਪਰਿਵਾਰ ਪਰਿਵਾਰ ਤੋਂ ਹੀ ਅੱਡ ਹੋਏ ਬੈਠੇ।
ਕਿਸੇ ਨੂੰ
ਉਹਨਾਂ ਦਾ ਕੋਈ ਘਰ ਨਹੀਂ, ਕੋਈ ਬਾਹਰ ਨਹੀਂ, ਕੋਈ ਬਤੀਤ ਨਹੀਂ, ਕੋਈ ਕੁਛ ਨਹੀਂ।
ਉਹ ਸ਼ੁਕਰ ਆ ਯਾਰ ਮੈਨੂੰ ਆਹ ਘਰ ਵਾਲੀ ਮਿਲ ਗਈ ਯਾਰ। ਮੇਰੀ ਮਾਂ ਜਾਂ ਮੇਰੇ ਭੈਣ ਭਰਾ ਮੇਰਾ ਵਿਆਹ ਕਰਦੇ, ਉਹ ਨਹੀਂ ਰਹਿਣਾ ਸੀ ਇਹਨਾਂ ਝੁੱਗੀਆਂ 'ਚ। ਇਸ ਤੋਂ ਗੰਦੀਆਂ ਗੰਦੀਆਂ ਝੁੱਗੀਆਂ 'ਚ ਕੱਟ ਕੇ ਆਏ ਆ ਟਾਈਮ, ਉਹਨੇ ਨਹੀਂ ਰਹਿਣਾ ਸੀ ਸਾਡੇ ਕੋਲੇ, ਮੇਰੇ ਕੋਲੇ। ਉਹਨੇ ਕਦੋਂ ਦੀ ਲੱਤ ਮਾਰ ਜਾਂਦੀ ਮੈਨੂੰ। ਆ ਸ਼ੁਕਰ ਆ ਚੰਗੇ ਘਰ ਦੀ ਆ ਗਈ ਕਿਤੋਂ, ਫਿਰਦੀ ਆ ਮੇਰੀ ਪੂਛ ਪਕੜੀ। ਕੋਈ ਹੋਰ ਹੁੰਦੀ ਤਾਂ ਹੁਣ ਨੂੰ ਲੰਘ ਟੱਪ ਜਾਂਦੀ। ਕੀ ਕੀ ਕਮੀ ਹੈ ਇਹਨਾਂ 'ਚ ਬਈ?
ਸ਼ਾਇਦ ਹੋ ਸਕਦਾ ਮੇਰੀ ਕਿਸਮਤ ਪਿੱਛੇ ਇਹ ਵੀ ਵਿਚਾਰੀ ਰੁਲਦੀ ਫਿਰਦੀ ਹੈ। ਗੱਲ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਰੋਣਾ ਉਹਨੂੰ ਆਉਂਦਾ ਜਿਹਨੂੰ ਬੀਤੀਆਂ ਹੋਣ, ਜਿਹਦੇ ਤੇ ਬੀਤੀਆਂ ਨਹੀਂ ਉਹ ਸਾਲਾ ਗੱਲਾਂ ਹੀ ਕਰ ਜਾਣਦਾ, ਉਹਨੂੰ ਤਾਂ ਗੱਲਾਂ ਹੀ ਆਉਂਦੀਆਂ।
ਅਸੀਂ ਤਾਂ ਮਾਂ ਪਿਓ ਦਾ ਦੁੱਖ ਸੁੱਖ ਤਾਂ ਵੰਡਾਉਂਦੇ ਹਾਂ, ਹਰ ਭੈਣਾਂ ਭਰਾਵਾਂ ਦਾ ਦੁੱਖੀ ਸੁੱਖੀ ਸਭ ਜਾਂਦੇ ਹਾਂ, ਸਭ ਕਰਦੇ ਹਾਂ।
ਅਸੀਂ ਲੜ ਕੇ ਵੀ ਅਸੀਂ ਲੜ ਕੇ ਵੀ ਮੈਂ ਆਪਦੇ ਭੈਣਾਂ ਭਰਾਵਾਂ ਦੇ ਨਾਲ ਖੜ੍ਹਾ। ਪੁੱਛ ਲਿਓ ਜੇ ਕੋਈ ਜਾ ਕੇ ਮੇਰੇ ਬਿਨਾਂ ਪੁੱਛੇ, ਮੈਂ ਐਡਰੈਸ ਦੇ ਦੂੰਗਾ ਤੁਹਾਨੂੰ ਮੇਰੇ ਭੈਣਾਂ ਦੇ।
ਇਹ ਥੋੜ੍ਹੀ
ਲੜ ਕੇ ਵੀ, ਕੁਛ ਕਰਕੇ ਵੀ ਮੈਂ ਉਹਨਾਂ ਦੇ ਨਾਲ ਖੜ੍ਹਾ ਹੁੰਦਾ।
ਇਹ ਥੋੜ੍ਹੀ ਅਸੀਂ ਭੈਣਾਂ ਭਰਾਵਾਂ ਨਾਲ ਲੜ ਕੇ ਤੁਸੀਂ ਬੋਲਾਂਗੇ।
ਜਿਨ੍ਹਾਂ ਨੇ ਮੇਰਾ ਸਾਰਾ ਕੁਛ ਵੰਜਾਇਆ ਨਾ, ਮੈਂ ਉਹਨਾਂ ਦੇ ਨਾਲ ਖੜ੍ਹਾ। ਵੇਖ ਲਾ, ਕੋਈ ਹੈ ਇਹੋ ਜਿਹਾ ਬੰਦਾ, ਵਿਖਾਓ ਮੈਨੂੰ। ਪਰ ਬਾਈ ਸੋਚ ਸਮਝ ਕੇ ਕਿਸੇ ਨੂੰ ਕੁਛ, ਸਾਡੀ ਹਕੀਕਤ ਜਾਣਦੇ ਕੀ ਹੋ ਤੁਸੀਂ? ਸਾਨੂੰ ਕੋਈ ਨਹੀਂ ਜਾਣਦਾ, ਸਾਡੀ ਹਕੀਕਤ ਐਡੀ ਕਿਸੇ ਨੂੰ ਕੀ ਪਤਾ, ਸਾਡੀ ਹਕੀਕਤ ਦਾ ਕਿਸੇ ਨੂੰ ਨਹੀਂ ਪਤਾ ਬਾਈ। ਜਦੋਂ ਜਾਣੋਗੇ, ਜਦੋਂ ਪਤਾ ਲੱਗੂਗਾ ਨਾ ਹੌਲੇ ਹੌਲੇ ਤੁਹਾਨੂੰ, ਤਾਂ ਜਾ ਕੇ ਤੁਹਾਨੂੰ ਸਮਝ ਆਉਣੀ ਹੈ ਵੀ ਹਾਂ ਯਾਰ ਕੋਈ ਬੰਦੇ ਆ, ਐਵੇਂ ਥੋੜ੍ਹੀ ਖਾਨਦਾਨੀ ਬੰਦੇ ਹੈਗੇ ਆ। ਜੇ ਖਾਨਦਾਨੀ ਨਾ ਹੁੰਦੇ ਨਾ ਤੇ ਇਹ ਇਹੋ ਜਿਹੀਆਂ ਕਿਸਮਤਾਂ 'ਚ ਰੁਲ ਕੇ ਆਏ ਆ, ਅਸੀਂ ਤਾਂ ਕਦੋਂ ਦੇ ਮਰ ਖੱਪ ਜਾਂਦੇ, ਫਾਂਸੀ ਲਾ ਲੈਂਦੇ ਆਪਦੇ ਆਪ ਨੂੰ। ਬੈਠੇ ਆ ਪਰ ਅਸੀਂ ਨਹੀਂ ਯਾਰ, ਮਰਨਾ ਕੋਈ ਬਹਾਦਰੀ ਦਾ ਕੰਮ ਨਹੀਂ। ਲੋਕਾਂ ਨੂੰ ਜੀ ਕੇ ਵਿਖਾਵਾਂਗੇ ਤੇ ਜੀਵਾਂਗੇ ਵੀ। ਕੋਈ ਮਰਜ਼ੀ ਕਈ ਮਾਈ ਦਾ ਲਾਲ ਕਿੱਡਾ ਮਰਜ਼ੀ ਸਾਡੇ ਤੇ ਕਿੱਡਾ ਪਹਾੜ ਕਿਉਂ ਨਾ ਸਿੱਟ ਦੇਵੇ, ਜਿੰਨੇ ਚਿਰ ਰੱਬ ਨਾ ਮਾਰੂਗਾ ਨਹੀਂ ਮਰਦੇ ਨਹੀਂ ਅਸੀਂ, ਨਾ ਕੋਈ ਸਾਨੂੰ ਮਾਰ ਸਕਦਾ।
ਬਸ ਸਾਨੂੰ ਤਾਂ ਹੁਣ ਪਰਵਾਹ ਹੀ ਹੈ ਨਹੀਂ ਕਿ ਹੁਣ ਤੁਹਾਡੇ ਵਰਗੇ ਵੀਰਾਂ ਭਰਾਵਾਂ ਦਾ ਸਾਥ ਹੈ।
ਪਰ ਇਹ ਗੱਲ ਆ, ਸੱਚ ਕਹੂੰਗੇ ਸੱਚ ਹੀ ਕਵਾਂਗੇ, ਦੁਨੀਆ ਇੱਧਰ ਉੱਧਰ ਹੋ ਜਾਵੇਗੀ, ਪਲਟ ਜੂਗੀ, ਕੋਈ ਡਰ ਨਹੀਂ, ਪਰ ਸੱਚ ਤੋਂ ਸਿਵਾ ਕੁਛ ਨਹੀਂ ਸਾਡੇ ਕੋਲ। ਝੂਠ ਮੈਂ ਅੱਜ ਝੂਠ ਮਾਰ ਕੇ ਬੜਾ ਕੁਛ ਕਰ ਸਕਦਾ ਮੈਂ ਇਕੱਠਾ, ਬਹੁਤ ਕੁਛ ਕਰ ਸਕਦਾ, ਨਹੀਂ ਕਰਦਾ ਮੈਂ।
ਉਹੀ ਹੈ ਗੱਲ ਵੀ ਲੋਕੀ ਕਹਿੰਦੇ ਨੇ ਸਾਡੇ ਮੇਰਾ ਘਰ ਵਾਲਾ ਤਾਂ ਇੰਨਾ ਚੰਗਾ, ਕੋਈ ਨਸ਼ਾ ਨਹੀਂ, ਕੋਈ ਵੈਲ ਨਹੀਂ, ਕੋਈ ਕੁਛ ਨਹੀਂ, ਬਹੁਤ ਸੁਖੀ ਹਾਂ। ਮੈਂ ਕਹਿੰਦੀ ਹਾਂ ਮੈਂ ਅੱਧੀ ਰੋਟੀ ਖਾਈ ਜਾਂਦੀ ਹਾਂ ਨਾ, ਮਨ ਦੇ ਵਿੱਚ ਇੰਨੀ ਰਾਜੀ ਹਾਂ, ਬਹੁਤ ਖੁਸ਼ ਹਾਂ। ਮੈਂ ਤਾਂ ਰੱਬ ਦਾ ਦੋ ਟਾਈਮ ਸ਼ੁਕਰ ਕਰਦੀ ਹਾਂ ਵੀ ਮੈਂ ਬਹੁਤ ਖੁਸ਼ ਨਸੀਬ ਹਾਂ। ਤੇ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਨਸ਼ਾ ਵੀ ਕਰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕੀ ਕਰੀ ਜਾਂਦੇ ਕੀ ਨਹੀਂ, ਉਹਨਾਂ ਨੂੰ ਘਰ ਦਾ ਨਹੀਂ ਪਤਾ, ਗੱਲਾਂ ਤਾਂ ਬਹੁਤ ਕਰਦੇ ਨੇ।
ਦੂਜੀ ਗੱਲ ਵੀ ਸਾਡੀਆਂ ਵੀਡੀਓ ਐਡੀਆਂ ਸਿੰਪਲ, ਐਡੀਆਂ ਸਾਦਗੀ ਭਰੀਆਂ ਤੁਹਾਨੂੰ ਵੀਡੀਓ ਮਿਲਦੀਆਂ। ਹਾਂ, ਅਸੀਂ ਤਾਂ ਕੰਟੈਂਟ ਕਹਿੰਦੇ ਤੁਹਾਡੇ ਕੋਲ ਕੰਟੈਂਟ ਹੀ ਹੈ ਨਹੀਂ ਕੋਈ। ਅਰੇ ਬਾਈ ਯਾਰ, ਸਾਡੇ ਕੋਲ ਕੰਟੈਂਟ ਹੈ ਨਹੀਂ ਤਾਂ ਫਿਰ ਕਿਸੇ ਦੁਨੀਆ 'ਚ ਵੀ ਨਹੀਂ ਆਉਣਾ ਕਿਸੇ ਕੋਲ।
ਹਾਂਜੀ,
ਸਮਝ ਆ ਗਈ ਨਾ? ਸਾਡੇ ਕੋਲ ਕੰਟੈਂਟ ਹੈ ਨਹੀਂ ਨਾ, ਤਾਂ ਇੱਥੇ ਦੁਨੀਆ 'ਚ ਕਿਸੇ ਕੋਲ ਹੀ ਨਹੀਂ ਮਿਲਣਾ। ਅੱਜ ਅਸੀਂ ਇੰਨੇ ਇੱਕ ਟਾਈਮ 'ਚ ਇੰਨੇ ਵਾਇਰਲ ਹੋ ਗਏ, ਇੰਨਾ ਲੋਕ ਸਾਨੂੰ ਪਿਆਰ ਕਰ ਰਿਹਾ, ਇੰਨਾ ਲੋਕ ਪਿਆਰ ਕਰ ਰਿਹਾ, ਮੈਂ ਕਹਿੰਦਾ ਯਾਰ ਇਸ ਤੋਂ ਵੱਡੀ ਸਾਨੂੰ ਹੋਰ ਖੁਸ਼ੀ ਹੈ ਹੀ ਵੀ ਨਹੀਂ। ਕੀ ਹੋ ਸਕਦੀ ਹੈ ਸਾਨੂੰ ਖੁਸ਼ੀ ਯਾਰ? ਅਸੀਂ
ਸਾਡੀ ਵੀਡੀਓ ਅੱਧੇ ਘੰਟੇ ਦੇ ਵਿੱਚ ਵਿੱਚ ਇੱਕ ਲੱਖਾਂ ਤੇ ਪਹੁੰਚ ਜਾਂਦੀ।
ਸਾਨੂੰ ਲੋਕ ਕਹਿੰਦੇ ਤੁਸੀਂ ਕਮਾ, ਮੈਂ ਕਹਿੰਦਾ ਅਸੀਂ ਇੰਨੀ ਸੋਹਣੀ ਯਾਰ, ਅਸੀਂ ਇੰਨਾ ਕੁਛ ਕਮਾ ਲਿਆ, ਮੈਂ ਕਹਿੰਦਾ ਕੋਈ ਜ਼ਿਆਦਾ ਜਾਇਦਾਦ ਕਮਾਏ ਨਾਲ ਕੁਛ ਨਹੀਂ ਹੁੰਦਾ। ਮੈਂ ਯਾਰ ਇੰਨਾ ਕੁਛ ਕਮਾ ਲਿਆ, ਮੈਂ ਕਹਿੰਦਾ ਮੇਰੇ ਵਰਗਾ ਤਾਂ ਬੰਦਾ ਹੀ ਨਹੀਂ ਯਾਰ।
ਹੂੰ
ਹੈਂ, ਅਸੀਂ ਤਾਂ ਬਹੁਤ ਵਧੀਆ ਕਮਾ ਲਿਆ ਲੋਕਾਂ ਤੋਂ। ਲੋਕ ਮੇਰੇ ਇੰਨੇ ਭਰਾ, ਮੇਰੀਆਂ ਭੈਣਾਂ, ਮੇਰੇ ਮਾਵਾਂ ਬਣੀਆਂ, ਕੀ ਚਾਹੀਦਾ ਮੈਨੂੰ ਹੋਰ? ਤੁਹਾਡਾ ਸਾਥ ਹੈ ਮੇਰੇ ਨਾਲ।
ਚੱਲ
ਬਾਕੀ ਠੀਕ ਹੈ ਬਾਈ, ਸਾਥ ਦਿਓਗੇ ਤੁਸੀਂ ਸਾਡਾ, ਮੈਨੂੰ ਪੱਕਾ ਵਿਸ਼ਵਾਸ ਹੈ। ਪਰ ਦੋ ਚਾਰ ਇਹੋ ਜਿਹੇ ਬੰਦੇ ਹਰੇਕ ਥਾਂ 'ਤੇ ਹੈ, ਦੋ ਜਗ੍ਹਾ 'ਤੇ ਵੱਟਦੇ ਹੀ ਵੱਟਦੇ ਆ ਕਿ ਇੱਕ ਮਾੜਾ ਕਹੂਗਾ, ਇੱਕ ਚੰਗਾ ਕਹੂਗਾ। ਪਰ ਅਸੀਂ ਆਪਦੇ ਘਰ ਦਾ ਕੋਈ ਮਸਲਾ ਨਹੀਂ ਤੁਹਾਡੇ ਕੋਲ ਲੈ ਕੇ ਆਉਣਾ ਚਾਹੁੰਦੇ ਤੇ ਨਾ ਹੀ ਅਸੀਂ ਲਿਆਉਣਾ। ਆਪਾਂ ਆਪਦੀਆਂ ਘਰ ਦੀਆਂ ਗੱਲਾਂ ਕੁਛ ਨਹੀਂ, ਸਾਡਾ ਆਪ ਦਾ ਘਰ ਦਾ ਸਾਡਾ ਜਿਹੜਾ ਵੀ ਮਸਲਾ ਹੈ ਉਹ ਤੁਹਾਡੇ ਕੋਲ ਪਹੁੰਚਦਾ ਰਹਿਣਾ। ਘਰ ਦੇ ਸਾਡੇ ਖੇਤੀਬਾੜੀ ਵਾਲਾ, ਖੇਤੀ ਦਾ ਕੰਮ, ਘਰ ਦਾ ਕੰਮ, ਇਹ ਤਾਂ ਬਾਈ ਸਾਡਾ ਨਿੱਜੀ ਕੰਮ ਹੈ ਜਿਹੜਾ ਤੁਹਾਡੇ ਕੋਲ ਪਹੁੰਚੂਗਾ ਹਮੇਸ਼ਾ। ਤੁਹਾਡੇ ਨਾਲ ਸੁੱਖ ਨਾਲ ਵੀ ਰਵਾਂਗੇ, ਦੁੱਖ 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 ਦੀ ਕੋਈ ਗੱਲ ਹੋਈ ਤਾਂ ਦੁੱਖ ਦੀ ਵੀ ਦੱਸਾਂਗੇ, ਤੇ ਜੇ ਖੁਸ਼ੀਆਂ ਦੀ ਹੋਈ ਤਾਂ ਖੁਸ਼ੀਆਂ ਵੀ ਲਿਆਵਾਂਗੇ।
ਤੇ
ਤੇ ਬਸ ਗੱਲ ਐਵੇਂ ਹੈ ਵੀ ਸਾਰੇ ਰਾਜੀ ਰਹੋ, ਖੁਸ਼ ਰਹੋ, ਤੇ ਜਿੰਨੇ ਚਿਰ ਇਨਸਾਨ ਜਿੰਦਾ ਬਈ ਦੁੱਖ ਸੁੱਖ ਤਾਂ ਸਾਰਿਆਂ ਨਾਲ ਹੀ ਹੈ। ਨਾਨਕ ਦੁਖੀਆ ਸਭ ਸੰਸਾਰ। ਜੇ ਨਾਨਕ ਇੱਥੇ ਆਇਆ ਸੀ ਉਹ ਵੀ ਦੁਖੀ ਸੀਗਾ ਤੇ ਅਸੀਂ ਉਸ ਦੇ ਹੀ ਚੇਲੇ ਹਾਂ ਬਾਬੇ।
ਸਾਰਿਆਂ ਤੋਂ ਵੱਡਾ ਤਾਂ ਸਭ ਤੋਂ ਵੱਡਾ ਸੁਖੀ ਤਾਂ ਬੰਦਾ ਉਹੀ ਹੈ। ਅਸੀਂ ਤਿੰਨੋਂ ਪਰਿਵਾਰ ਰਲ ਕੇ ਰਹੀ ਜਾਂਦੇ ਹਾਂ, ਅਸੀਂ ਹੋਰ ਕੀ ਚਾਹੀਦਾ ਸਾਨੂੰ?
ਬਸ ਹੋਰ ਕੀ ਚਾਹੀਦਾ।
ਸਾਨੂੰ ਕੁਛ ਨਹੀਂ ਚਾਹੀਦਾ ਸੀ, ਇਹਦਾ ਪਰਿਵਾਰ ਬੈਠੇ ਨਾ ਰਲ ਕੇ
ਅਸੀਂ ਜੀਵਨ ਸਾਥੀ ਮੇਰੇ ਨਾਲ ਹੈ, ਮੈਨੂੰ ਜਿੰਨੇ ਮੈਂ ਤੋਂ ਇੰਨੀ ਠੀਕ ਹੈ, ਮੈਂ ਸ਼ੁਕਰ ਕਰਨਾ ਮੈਂ ਆਪ ਦੇ ਮਨਪਸੰਦ ਦਾ ਵਿਆਹ ਕਰਾ ਲਿਆ। ਜਲਨ ਲੋਕਾਂ ਨੂੰ ਇਹ ਵੀ ਬੜੀ ਆ ਕਿ ਇਹਨਾਂ ਨੇ ਇਹਦੇ ਤਾਂ ਘਰ ਦੀ ਬੜੀ ਸੋਹਣੀ ਆ, ਫਲਾਣਾ ਢਿਮਕਾ। ਤੇ ਬਾਈ ਮੇਰੀ ਕਿਸਮਤ ਮੇਰੇ ਨਾਲ, ਤੁਹਾਡੀਆਂ ਕਿਸਮਤ ਤੁਹਾਡੇ ਨਾਲ। ਮੈਂ ਤਾਂ ਇਹ ਕਹਿੰਦਾ ਵੀ ਮੇਰੇ ਨਾਲ ਆਈ ਆ ਤਾਂ ਮੇਰਾ ਐਡਾ ਸਾਥ ਦਿੱਤੀ ਜਾਂਦੀ, ਗੱਲ ਛੱਡ ਦਿਓ। ਅਸੀਂ ਆਪਦਾ ਘਰ 'ਚ ਠੀਕ ਆ, ਚੰਗੇ ਵਸਦੇ ਖੱਟਦੇ ਆ। ਲੜਾਈਆਂ ਤਾਂ ਹਰੇਕ ਦੇ ਘਰੇ ਹੁੰਦੀਆਂ, ਸਾਡੇ ਕੋਈ ਮਾੜੀ ਮੋਟੀ ਹੋ ਜਾਂਦੀ, ਫਿਰ ਅਸੀਂ ਉਹੋ ਜਿਹੇ ਹੋ ਜਾਂਦੇ ਹਾਂ। ਕਦੇ ਥੋੜ੍ਹਾ ਲੜ ਲਿਆ, ਕਦੇ ਫਿਰ ਉਹ ਜਿਹਾ, ਕਦੇ ਲੜ ਲਿਆ, ਕਦੇ ਉਹ ਜਿਹਾ। ਘਰ ਵਿੱਚ ਤਾਂ ਚੱਲਿਆ ਹੀ ਰਹਿੰਦਾ। ਤੇ ਬਾਈ ਕੀ ਬਾਈ ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਕਿਸੇ ਨੂੰ ਠੇਸ ਪਹੁੰਚੇ, ਦੁੱਖ ਪਹੁੰਚੇ ਤਾਂ ਬਾਈ ਉਹਨਾਂ ਕੋਲੋਂ ਮਾਫੀ ਮੰਗਦੇ ਹਾਂ। ਠੇਸ ਤਾਂ ਉਹਨਾਂ ਕੋਲ ਹੀ ਪਹੁੰਚਣੀ ਹੈ ਜਿਹੜੇ
ਗੱਲਾਂ ਕਰਦੇ ਨੇ।
ਗੱਲਾਂ ਕਰਦੇ ਆ, ਬਾਕੀ ਤਾਂ ਠੀਕ ਠਾਕ ਹੀ ਹੈ। ਚਲੋ ਠੀਕ ਹੈ ਬਾਈ ਜੀ।